ਜੀ ਪਿਆਰੇ ਬੱਚਿਓ, ਆਪਾਂ ਅੱਜ ਕਹਾਣੀ ਪੜ੍ਹਾਂਗੇ ਆਪਣੇ ਵਰਗੀ। ਹਫ਼ਤੇ ਬਾਅਦ ਈਦ ਆਉਣ ਵਾਲੀ ਸੀ। ਅੱਜ ਐਤਵਾਰ ਸੀ, ਇਸ ਲਈ ਅੰਮੀ ਅੱਬੂ ਘਰ ਦੀ ਸਫਾਈ ਵਿੱਚ ਰੁੱਝੇ ਹੋਏ ਸਨ। ਬਾਕੀ ਸਾਰਾ ਦਿਨ ਅੰਮੀ ਅੱਬੂ ਨੂੰ ਦਫ਼ਤਰ ਤੋਂ ਵਿਹਲ ਨਹੀਂ ਮਿਲਦੀ। ਜੋਇਆ ਵੀ ਸਫਾਈ ਵਿੱਚ ਥੋੜ੍ਹੀ ਮਦਦ ਕਰ ਰਹੀ ਸੀ, ਜਾਂ ਫਿਰ ਇੰਜ ਕਹਿ ਲਓ ਕੰਮ ਨੂੰ ਵਧਾ ਰਹੀ ਸੀ। ਕਿਤਾਬਾਂ ਦੀ ਅਲਮਾਰੀ ਸਾਫ਼ ਕਰਦੇ ਹੋਏ ਅੱਬੂ ਨੇ ਸਾਰੀਆਂ ਕਿਤਾਬਾਂ ਮੇਜ਼ 'ਤੇ ਰੱਖ ਦਿੱਤੀਆਂ। ਉਹ ਹਰ ਕਿਤਾਬ ਨੂੰ ਸਾਫ਼ ਕਰਕੇ ਅਲਮਾਰੀ ਵਿੱਚ ਰੱਖਣ ਲੱਗੇ। ਜੋਇਆ, ਜੋ ਕਾਫ਼ੀ ਦੇਰ ਤੋਂ ਕਿਤਾਬਾਂ ਨੂੰ ਪਲਟ ਰਹੀ ਸੀ, ਅੱਬੂ ਨੇ ਪੁੱਛਿਆ, ਪੜ੍ਹ ਲਿਖ ਕੇ ਉਸਨੇ ਅੱਬੂ ਨੂੰ ਪੁੱਛਿਆ, "ਅੱਬੂ, ਪੜ੍ਹ ਲਿਖ ਕੇ ਕੀ ਹੁੰਦਾ? ਬੇਟਾ, ਪੜ੍ਹ ਲਿਖ ਕੇ ਤੂੰ ਕਮਿਸ਼ਨਰ, ਡਾਕਟਰ, ਅਧਿਆਪਕ ਤੇ ਹੋਰ ਬਹੁਤ ਕੁਝ ਬਣ ਸਕਦੀ ਐਂ। ਤੂੰ ਕੀ ਬਣੇਗੀ?" ਅੱਬੂ ਨੇ ਇੱਕ ਹੋਰ ਕਿਤਾਬ ਅਲਮਾਰੀ ਵਿੱਚ ਰੱਖਦਿਆਂ ਕਿਹਾ। "ਡਾਕਟਰ ਬਣੇਗੀ," ਦਾਦਾ ਜੀ ਨੇ ਮੰਜੇ 'ਤੇ ਲੇਟਦਿਆਂ ਕਿਹਾ। "ਨਹੀਂ ਨਹੀਂ, ਸਾਡੀ ਜੋਇਆ ਤਾਂ ਟੀਚਰ ਬਣੇਗੀ, ਤਾਂ ਜੋ ਆਪਣੇ ਘਰ ਦਾ ਵੀ ਕੰਮ ਕਰ ਸਕੇ," ਕੁਰਸੀ 'ਤੇ ਬੈਠੀ ਦਾਦੀ ਨੇ ਕਿਹਾ। "ਪਰ ਅੱਬੂ, ਮੈਂ..." ਇਸ ਤੋਂ ਪਹਿਲਾਂ ਕਿ ਜੋਇਆ ਆਪਣੀ ਗੱਲ ਪੂਰੀ ਕਰਦੀ, ਅੱਬੂ ਨੇ ਕਿਹਾ, "ਤੈਨੂੰ ਪੜ੍ਹ ਲਿਖ ਕੇ ਇੰਜੀਨੀਅਰ ਬਣਨਾ ਚਾਹੀਦਾ ਹੈ ਅਤੇ ਮੇਰਾ ਅਧੂਰਾ ਸੁਪਨਾ ਪੂਰਾ ਕਰਨਾ ਚਾਹੀਦਾ ਹੈ।" "ਪਰ ਪਿਤਾ ਜੀ, ਮੈਂ ਤਾਂ..." "ਮੈਂ ਤਾਂ ਕੀ ਮੇਰੇ ਬੱਚੇ, ਤੂੰ ਪਹਿਲਾਂ ਇੱਕ ਚੰਗਾ ਵਿਅਕਤੀ ਬਣ," ਅੰਮੀ ਨੇ ਉਸ ਦੀ ਗੱਲ ਨੂੰ ਕੱਟਦੇ ਹੋਏ ਕਿਹਾ। "ਓਹੋ, ਪਰ ਮੈਂ ਕੀ ਬਣਨਾ ਚਾਹੁੰਦੀ ਹਾਂ? ਘੱਟੋ ਘੱਟ ਮੈਨੂੰ ਤਾਂ ਪੁੱਛੋ," ਜੋਇਆ ਨੇ ਖਿਝ ਕੇ ਕਿਹਾ। "ਹਾਂ ਦੱਸ, ਤੂੰ ਕੀ ਬਣਨਾ ਚਾਹੁੰਦੀ ਹੈ?" ਸਾਰਿਆਂ ਨੇ ਇੱਕੋ ਆਵਾਜ਼ 'ਚ ਪੁੱਛਿਆ। "ਮੈਂ ਬਸ ਆਪਣੇ ਵਰਗੀ ਬਣਨਾ ਚਾਹੁੰਦੀ ਹਾਂ।" ਜੋਇਆ ਦਾ ਇਹ ਬਿਆਨ ਸੁਣ ਕੇ ਸਾਰੇ ਹੈਰਾਨ ਹੋ ਗਏ ਤੇ ਇੱਕ ਦੂਜੇ ਵੱਲ ਦੇਖਣ ਲੱਗੇ। ਹਾਂਜੀ, ਆਪਣੇ ਹੁਣ ਪ੍ਰਸ਼ਨਾਂ ਦੇ ਜਵਾਬ ਦੇਣੇ ਆਪਣੇ। ਪਹਿਲਾ ਪ੍ਰਸ਼ਨ ਬਣ ਗਿਆ ਵੀ ਸਫਾਈ ਲਈ ਐਤਵਾਰ ਨੂੰ ਕਿਉਂ ਨਿਸ਼ਚਿਤ ਕੀਤਾ ਗਿਆ? ਹਾਂਜੀ, ਕਿਉਂਕਿ ਐਤਵਾਰ ਨੂੰ ਹੀ ਅੰਮੀ ਅੱਬੂ ਨੂੰ ਵਿਹਲ ਹੁੰਦੀ ਹੈ, ਅੰਮੀ ਅੱਬੂ ਘਰੇ ਹੁੰਦੇ ਆ। ਦੂਸਰਾ ਪ੍ਰਸ਼ਨ, ਦਾਦੀ ਨੇ ਕਿਉਂ ਕਿਹਾ ਕਿ ਸਾਡੀ ਜੋਇਆ ਟੀਚਰ ਬਣੇਗੀ? ਹਾਂਜੀ, ਤਾਂ ਕਿ ਉਹ ਘਰ ਨੂੰ ਵੀ ਸਮਾਂ ਦੇ ਸਕੇ, ਘਰੇ ਆ ਕੇ ਕੰਮ ਕਰ ਸਕੇ। ਤੀਸਰਾ ਪ੍ਰਸ਼ਨ, ਅੱਬੂ ਨੇ ਜੋਇਆ ਨੂੰ ਇਹ ਕਿਉਂ ਕਿਹਾ ਕਿ ਤੈਨੂੰ ਮੇਰਾ ਅਧੂਰਾ ਸੁਪਨਾ ਪੂਰਾ ਕਰਨਾ ਚਾਹੀਦਾ ਹੈ? ਅੱਬੂ ਦਾ ਸੁਪਨਾ ਇੰਜੀਨੀਅਰ ਬਣਨ ਦਾ ਸੀ। ਉਹ ਜੋਇਆ ਨੂੰ ਵੀ ਇੰਜੀਨੀਅਰ ਬਣ ਕੇ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੇ ਸੀਗੇ। ਅਗਲਾ ਪ੍ਰਸ਼ਨ, ਭਾਰਤ ਵਿੱਚ ਕਿੰਨੇ ਤਿਉਹਾਰ ਮਨਾਏ ਜਾਂਦੇ, ਸੂਚੀ ਬਣਾਓ। ਭਾਰਤ ਵਿੱਚ ਹਜ਼ਾਰਾਂ ਹੀ ਤਿਉਹਾਰ ਮਨਾਏ ਜਾਂਦੇ ਆ, ਤਾਂ ਆਪਾਂ ਕੁਛ ਕੁ ਤਿਉਹਾਰਾਂ ਦੇ ਨਾਂ ਲਿਖਦੇ ਹਾਂ: ਲੋਹੜੀ, ਦੀਵਾਲੀ, ਵਿਸਾਖੀ, ਦੁਸਹਿਰਾ, ਕ੍ਰਿਸਮਸ, ਈਦ, ਹੋਲੀ, ਰੱਖੜੀ ਅਤੇ ਹੋਰ ਬਹੁਤ ਸਾਰੇ। ਤੁਸੀਂ ਪੜ੍ਹਾਈ ਕਰਕੇ ਕੀ ਕੀ ਬਣਨਾ ਚਾਹੁੰਦੇ ਹੋ ਤੇ ਦੱਸੋ। ਮੈਂ ਪੜ੍ਹਾਈ ਕਰਕੇ ਟੀਚਰ ਬਣਨਾ ਚਾਹੁੰਦੀ ਹਾਂ, ਤਾਂ ਕਿ ਬੱਚਿਆਂ ਨੂੰ ਮੈਂ ਪੜ੍ਹਾ ਸਕਾਂ। ਅਗਲਾ ਪ੍ਰਸ਼ਨ ਹੈ, ਅਗਲੀ ਕਹਾਣੀ ਹੈ ਸੁਆਦੀ ਪਰੌਂਠਾ। ਅੱਜ ਸਵੇਰੇ ਤਨਵੀਰ ਨੇ ਸਕੂਲ ਲਈ ਤਿਆਰ ਹੋਣ ਤੋਂ ਬਾਅਦ ਆਪਣਾ ਲੰਚ ਬਾਕਸ ਖੋਲ੍ਹਿਆ ਕਿ ਉਸ ਦੀ ਮਾਂ ਨੇ ਉਸ ਦੇ ਲਈ ਕੀ ਤਿਆਰ ਕੀਤਾ। ਵਾਹ, ਆਲੂ ਦੇ ਪਰੌਂਠੇ! ਉਹ ਖੁਸ਼ੀ ਨਾਲ ਉਛਲਿਆ। ਤਨਵੀਰ ਨੂੰ ਆਪਣੀ ਮਾਂ ਦੇ ਹੱਥਾਂ ਦੇ ਬਣੇ ਪਰੌਂਠੇ ਬਹੁਤ ਪਸੰਦ ਹਨ। ਉਸ ਨੂੰ ਇਹ ਚੰਗਾ ਨਹੀਂ ਲੱਗਦਾ ਕਿ ਉਹ ਉਹਨਾਂ ਨੂੰ ਕਿਸੇ ਨਾਲ ਸਾਂਝਾ ਕਰੇ। ਉਹ ਉਹਨਾਂ ਨੂੰ ਤੁਰੰਤ ਖਾ ਲੈਂਦਾ ਹੈ। ਪਰ ਅੱਜ ਅਜਿਹਾ ਨਹੀਂ ਹੋਇਆ। ਸਕੂਲ ਜਾਂਦੇ ਹੋਏ ਤਨਵੀਰ ਨੇ ਇੱਕ ਮੁੰਡੇ ਨੂੰ ਦੇਖਿਆ। ਉਹ ਮੁੰਡਾ ਉਸ ਦੀ ਉਮਰ ਦਾ ਸੀ। ਉਹ ਕੂੜੇਦਾਨ ਵਿੱਚੋਂ ਕੁਝ ਲੱਭ ਰਿਹਾ ਸੀ। ਤਨਵੀਰ ਨੇ ਰੁਕ ਕੇ ਦੇਖਿਆ। ਮੁੰਡੇ ਨੇ ਕੂੜੇਦਾਨ ਵਿੱਚੋਂ ਕੁਝ ਬਚਿਆ ਹੋਇਆ ਭੋਜਨ ਕੱਢਿਆ ਤੇ ਖਾਣ ਲੱਗ ਪਿਆ। ਤਨਵੀਰ ਨੇ ਕੁਝ ਦੇਰ ਸੋਚਿਆ, ਫਿਰ ਉਸਨੇ ਆਪਣਾ ਬੈਗ ਖੋਲ੍ਹਿਆ ਅਤੇ ਪਰੌਂਠੇ ਮੁੰਡੇ ਨੂੰ ਦੇ ਦਿੱਤੇ। ਤਨਵੀਰ ਉਸ ਮੁੰਡੇ ਵੱਲ ਵੇਖਦਾ ਰਿਹਾ।
ਖਾਣਾ ਖਾਣ ਤੋਂ ਬਾਅਦ ਮੁੰਡਾ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਉਸ ਨੇ ਫਿਰ ਖੁਸ਼ੀ ਨਾਲ ਤਨਵੀਰ ਵੱਲ ਦੇਖਿਆ ਤੇ ਕਿਹਾ, "ਇਹ ਸਵਾਦੀ ਹੈ।" ਤਨਵੀਰ ਨੂੰ ਇਹ ਬਹੁਤ ਚੰਗਾ ਲੱਗਿਆ। ਉਹ ਛਾਲਾਂ ਮਾਰਦਾ ਹੋਇਆ ਸਕੂਲ ਪਹੁੰਚ ਗਿਆ। ਜਲਦੀ ਹੀ ਸਕੂਲ ਦੇ ਵਿੱਚ ਦੁਪਹਿਰ ਦੇ ਖਾਣੇ ਦਾ ਸਮਾਂ ਹੋ ਗਿਆ। ਤਨਵੀਰ ਨੂੰ ਭੁੱਖ ਲੱਗ ਰਹੀ ਸੀ। ਉਸ ਨੇ ਜਲਦੀ ਨਾਲ ਆਪਣਾ ਬੈਗ ਖੋਲ੍ਹਿਆ, ਪਰ ਲੰਚ ਬਾਕਸ ਬਾਹਰ ਕੱਢਿਆ। ਉਹ ਇੱਕ ਪਲ ਲਈ ਉਹਦਾ ਚਿਹਰਾ ਪੀਲਾ ਪੈ ਗਿਆ, ਕਿਉਂਕਿ ਲੰਚ ਬਾਕਸ ਵਿੱਚ ਕੁਝ ਨਹੀਂ ਸੀ। ਪਰ ਉਸ ਨੇ ਮੁਸਕਰਾਉਂਦੇ ਹੋਏ ਖਾਲੀ ਲੰਚ ਬਾਕਸ ਵਾਪਸ ਬੈਗ ਵਿੱਚ ਪਾ ਦਿੱਤਾ। ਕੁਝ ਘੰਟਿਆਂ ਬਾਅਦ ਸਕੂਲ ਦੀ ਆਖਰੀ ਘੰਟੀ ਦੀ ਛੁੱਟੀ ਦੀ ਘੰਟੀ ਵੱਜੀ। ਤਨਵੀਰ ਭੱਜ ਕੇ ਘਰ ਪਹੁੰਚਣ ਸਾਰ ਸਿੱਧਾ ਰਸੋਈ 'ਚ ਗਿਆ। "ਮੰਮੀ, ਕੁਝ ਖਾਣ ਨੂੰ ਦਿਓ ਮੈਨੂੰ।" ਮਾਂ ਨੇ ਹੈਰਾਨੀ ਨਾਲ ਤਨਵੀਰ ਵੱਲ ਦੇਖਿਆ ਤੇ ਪੁੱਛਿਆ, "ਓਏ, ਤੈਨੂੰ ਪਰੌਂਠੇ ਪਸੰਦ ਨਹੀਂ ਆਏ?" ਤਨਵੀਰ ਉਸ ਮੁੰਡੇ ਬਾਰੇ ਸੋਚ ਕੇ ਮੁਸਕਰਾਇਆ, "ਹਾਂ ਹਾਂ," ਅਤੇ ਉਹਨੇ ਕਿਹਾ, "ਉਹ ਪਰੌਂਠਾ ਤਾਂ ਬਹੁਤ ਸਵਾਦੀ ਸੀ।" ਤਾਂ ਆਪਣੇ ਪ੍ਰਸ਼ਨਾਂ ਦੇ ਜਵਾਬ ਬਣਨਗੇ। ਤਨਵੀਰ ਆਪਣਾ ਪਰੌਂਠਾ ਕਿਸੇ ਨਾਲ ਸਾਂਝਾ ਕਿਉਂ ਨਹੀਂ ਸੀ ਕਰਨਾ ਪਸੰਦ ਕਰਦਾ? ਕਿਉਂਕਿ ਉਸ ਨੂੰ ਆਲੂ ਦੇ ਪਰੌਂਠੇ ਬਹੁਤ ਪਸੰਦ ਸੀ, ਤਾਂ ਨਹੀਂ ਉਹ ਕਿਸੇ ਨੂੰ ਦਿੰਦਾ ਸੀ। ਦੂਸਰਾ ਪ੍ਰਸ਼ਨ ਹੈ, ਸਕੂਲ ਜਾਂਦੇ ਸਮੇਂ ਤਨਵੀਰ ਨੇ ਕੀ ਦੇਖਿਆ? ਸਕੂਲ ਜਾਂਦੇ ਸਮੇਂ ਤਨਵੀਰ ਨੇ ਦੇਖਿਆ ਕਿ ਇੱਕ ਲੜਕਾ ਕੂੜੇ ਦੇ ਵਿੱਚੋਂ ਕੁਝ ਖਾਣ ਲਈ ਲੱਭ ਰਿਹਾ ਹੈ। ਤੀਸਰਾ ਪ੍ਰਸ਼ਨ, ਉਹ ਪਰੌਂਠਾ ਬਹੁਤ ਸਵਾਦੀ ਸੀ, ਤਨਵੀਰ ਨੇ ਆਪਣੀ ਮਾਂ ਨੂੰ ਇਹ ਕਿਉਂ ਕਿਹਾ, ਜਦੋਂ ਕਿ ਉਸਨੇ ਤਾਂ ਪਰੌਂਠਾ ਖਾਧਾ ਹੀ ਨਹੀਂ? ਹਾਂ, ਉਸ ਨੂੰ ਉਸ ਗਰੀਬ ਲੜਕੇ ਦਾ ਚਿਹਰਾ ਯਾਦ ਆ ਗਿਆ, ਜਿਹੜਾ ਕਿ ਫੁੱਟ-ਫੁੱਟ ਕੇ ਰੋਣ ਲੱਗ ਪਿਆ ਸੀ। ਖਾਣਾ ਖਾਣ ਤੋਂ ਬਾਅਦ ਮੁੰਡਾ ਕੀ ਕਰਨ ਲੱਗ ਪਿਆ? ਖਾਣਾ ਖਾਣ ਤੋਂ ਬਾਅਦ ਮੁੰਡਾ ਜ਼ੋਰ-ਜ਼ੋਰ ਦੀ ਰੋਣ ਲੱਗ ਪਿਆ, ਫੁੱਟ-ਫੁੱਟ ਕੇ ਰੋਣ ਲੱਗ ਪਿਆ। ਤੁਹਾਡਾ ਪਸੰਦੀਦਾ ਭੋਜਨ ਕੀ ਹੈ? ਉਹਨੂੰ ਬਣਾਉਣ ਦਾ ਕੀ ਤਰੀਕਾ ਹੈ? ਮੇਰਾ ਪਸੰਦੀਦਾ ਭੋਜਨ ਖੀਰ ਹੈ ਅਤੇ ਇਸ ਨੂੰ ਬਣਾਉਣ ਦਾ ਤਰੀਕਾ ਹੈਗਾ, ਦੁੱਧ ਅਤੇ ਚੌਲਾਂ ਨੂੰ ਚੰਗੀ ਤਰ੍ਹਾਂ ਉਬਾਲਿਆ ਜਾਂਦਾ ਹੈ ਅਤੇ ਗਾੜ੍ਹਾ ਹੋਣ ਤੱਕ ਪਕਾਇਆ ਜਾਂਦਾ ਹੈ। ਅਗਲੀ ਕਹਾਣੀ ਆਪਣੀ ਸੰਤੁਲਿਤ ਖੁਰਾਕ। ਹਫ਼ਤੇ ਦੇ ਪਹਿਲੇ ਦਿਨ ਹੀ ਸਕੂਲ ਜਾਣ ਸਮੇਂ ਦੀਪਾਂਸ਼ੂ ਨੇ ਢਿੱਡ ਵਿੱਚ ਬੇਤਹਾਸ਼ਾ ਦਰਦ ਹੋਣ ਲੱਗਿਆ। ਉਹ ਦਰਦ ਨਾਲ ਚੀਖਿਆ। ਮੰਮੀ ਨੇ ਦੀਪਾਂਸ਼ੂ ਦੇ ਡੈਡੀ ਨੂੰ ਦੱਸਿਆ ਅਤੇ ਦਫ਼ਤਰ ਤੋਂ ਛੁੱਟੀ ਲੈ ਕੇ ਉਹਨੂੰ ਡਾਕਟਰ ਕੋਲ ਲੈ ਜਾਣ ਲਈ ਕਿਹਾ। ਇੰਨਾ ਕਰਨ ਉਪਰੰਤ ਮੰਮੀ ਨੇ ਕਿਹਾ, "ਦੀਪਾਂਸ਼ੂ, ਤੈਨੂੰ ਕਿੰਨੀ ਵਾਰੀ ਕਿਹਾ ਕਿ ਬਾਜ਼ਾਰ ਦਾ ਖਾਣਾ ਨਾ ਖਾਇਆ ਕਰ, ਉਹ ਖਾਣਾ ਸਫਾਈ ਵਾਲਾ ਨਹੀਂ ਹੁੰਦਾ।" ਪਰ ਦੀਪਾਂਸ਼ੂ ਨੇ ਦਰਦ ਕਾਰਨ ਕੋਈ ਗੌਰ ਨਾ ਕੀਤਾ। ਹਸਪਤਾਲ ਪੁੱਜਦੇ ਹੀ ਡਾਕਟਰ ਸਾਹਿਬ ਆ ਗਏ। ਦੀਪ ਦੇ ਪੇਟ 'ਤੇ ਉਹਨਾਂ ਨੇ ਉਂਗਲਾਂ ਫੇਰੀਆਂ ਤੇ ਪੁੱਛਿਆ, "ਕੱਲ੍ਹ ਬਾਹਰੋਂ ਕੀ ਖਾਧਾ ਸੀ?" ਦੀਪ ਨੇ ਕਿਹਾ, "ਸੈਂਡਵਿਚ।" ਡਾਕਟਰ ਨੇ ਦੀਪਾਂਸ਼ੂ ਨੂੰ ਸਮਝਾਉਣਾ ਸ਼ੁਰੂ ਕੀਤਾ ਤੇ ਕਿਹਾ, ਜਿਵੇਂ ਕਿ ਇੱਕ ਮਸ਼ੀਨ ਨੂੰ ਕੰਮ ਕਰਨ ਲਈ ਊਰਜਾ ਦੀ ਜ਼ਰੂਰਤ ਹੁੰਦੀ ਹੈ, ਜੋ ਉਸ ਨੂੰ ਪੈਟਰੋਲ ਜਾਂ ਡੀਜ਼ਲ ਤੋਂ ਮਿਲਦੀ ਹੈ। ਇੱਥੇ ਇਸ ਤਰ੍ਹਾਂ ਵੱਖ-ਵੱਖ ਕਿਰਿਆਵਾਂ ਕਰਨ ਲਈ ਮਨੁੱਖ ਨੂੰ ਵੀ ਊਰਜਾ ਦੀ ਲੋੜ ਹੁੰਦੀ ਹੈ, ਜੋ ਉਹਨੂੰ ਭੋਜਨ ਤੋਂ ਮਿਲਦੀ ਹੈ। ਦੀਪਾਂਸ਼ੂ ਬਹੁਤ ਧਿਆਨ ਨਾਲ ਸੁਣ ਰਿਹਾ ਸੀ, ਜਿਵੇਂ ਉਸ ਨੂੰ ਦਰਦ ਭੁੱਲ ਗਿਆ ਹੋਵੇ। ਡਾਕਟਰ ਨੇ ਅੱਗੇ ਸੰਤੁਲਿਤ ਭੋਜਨ ਬਾਰੇ ਦੱਸਣਾ ਸ਼ੁਰੂ ਕੀਤਾ। ਸੰਤੁਲਿਤ ਭੋਜਨ ਦੇ ਮੁੱਖ ਪੌਸ਼ਟਿਕ ਤੱਤ ਮੋਟਾ ਆਹਾਰ, ਪਾਣੀ, ਕਾਰਬੋਹਾਈਡਰੇਟਸ, ਚਰਬੀ, ਪ੍ਰੋਟੀਨ, ਵਿਟਾਮਿਨ ਅਤੇ ਖਣਿਜ ਭੋਜਨ ਦੇ ਮੁੱਖ ਪ੍ਰੇਰਕ ਤੱਤ ਹਨ। ਦੀਪ ਦੇ ਡੈਡੀ ਨੇ ਕਾਰਬੋਹਾਈਡਰੇਟਸ ਬਾਰੇ ਪੁੱਛਿਆ ਤਾਂ ਡਾਕਟਰ ਨੇ ਕਿਹਾ, ਕਾਰਬੋਹਾਈਡਰੇਟਸ ਸਾਡੇ ਸਰੀਰ ਲਈ ਊਰਜਾ ਦਾ ਮੁੱਖ ਸਰੋਤ ਹਨ। ਇਸ ਲਈ ਇਹਨਾਂ ਨੂੰ ਊਰਜਾ ਦੇਣ ਵਾਲਾ ਭੋਜਨ ਕਿਹਾ ਜਾਂਦਾ ਹੈ। ਕਾਰਬੋਹਾਈਡਰੇਟਸ ਦੀਆਂ ਦੋ ਮੁੱਖ ਕਿਸਮਾਂ ਹਨ, ਸ਼ੂਗਰ ਤੇ ਸਟਾਰਚ। ਸਭ ਕੁਝ ਸੁਣਨ ਤੋਂ ਬਾਅਦ ਦੀਪਾਂਸ਼ੂ ਨੇ ਕਿਹਾ, ਮੈਂ ਆਪ ਸਭ ਦੇ ਸਾਹਮਣੇ ਤੌਬਾ ਕਰਦਾ ਹਾਂ ਕਿ ਕਦੀ ਬਾਹਰ ਦਾ ਖਾਣਾ ਨਹੀਂ ਖਾਵਾਂਗੇ ਅਤੇ ਸੰਤੁਲਿਤ ਭੋਜਨ ਲੈਣ ਦੀ ਕੋਸ਼ਿਸ਼ ਕਰਦਾ ਰਹਾਂਗਾ। ਤਾਂ ਬੱਚਿਓ, ਆਪਣੇ ਇਸ ਕਹਾਣੀ ਦੇ ਪ੍ਰਸ਼ਨ ਬਣ ਗਏ।
ਕਿਸ ਦੇ ਢਿੱਡ ਵਿੱਚ ਦਰਦ ਹੋ ਰਿਹਾ ਸੀ? ਦੀਪਾਂਸ਼ੂ ਦੇ। ਹਸਪਤਾਲ ਪੁੱਜਦੇ ਹੀ ਕੌਣ ਆ ਗਿਆ? ਡਾਕਟਰ ਸਾਹਿਬ। ਭੋਜਨ ਦੇ ਮੁੱਖ ਪ੍ਰੇਰਕ ਤੱਤ ਕਿਹੜੇ ਹਨ? ਕਾਰਬੋਹਾਈਡਰੇਟਸ, ਵਿਟਾਮਿਨ, ਖਣਿਜ, ਚਰਬੀ, ਪ੍ਰੋਟੀਨ, ਸਾਰੇ। ਅਸੀਂ ਉਪਰੋਕਤ ਸਾਰਿਆਂ ਦੇ ਨਿਸ਼ਾਨ ਲਾਵਾਂਗੇ। ਊਰਜਾ ਕਿੱਥੋਂ ਮਿਲਦੀ ਹੈ? ਜਿਵੇਂ ਕਿਸੇ ਚੀਜ਼ ਨੂੰ ਚਲਾਉਣ ਵਾਸਤੇ ਪੈਟਰੋਲ ਤੇ ਡੀਜ਼ਲ, ਅਸੀਂ ਲਾਵਾਂਗੇ ਨਿਸ਼ਾਨ ਊੜਾ ਤੇ ਆੜਾ ਦੋਵਾਂ ਤੋਂ। ਡਾਕਟਰ ਨੇ ਦੀਪਾਂਸ਼ੂ ਨੂੰ ਕੀ ਸਮਝਾਉਣਾ ਸ਼ੁਰੂ ਕੀਤਾ? ਡਾਕਟਰ ਨੇ ਦੀਪਾਂਸ਼ੂ ਨੂੰ ਕਿਹਾ, ਜਿਵੇਂ ਕਿਸੇ ਮਸ਼ੀਨ ਨੂੰ ਚਲਾਉਣ ਲਈ ਊਰਜਾ ਦੀ ਲੋੜ ਹੁੰਦੀ ਹੈ, ਇਵੇਂ ਸਾਡਾ ਸਰੀਰ ਵੀ ਇੱਕ ਮਸ਼ੀਨ ਹੈ। ਇਸ ਨੂੰ ਚਲਾਉਣ ਲਈ ਭੋਜਨ ਦੀ ਲੋੜ ਹੁੰਦੀ ਹੈ। ਮੰਮੀ ਨੇ ਦੀਪਾਂਸ਼ੂ ਨੂੰ ਕੀ ਕਿਹਾ? ਮੰਮੀ ਨੇ ਦੀਪਾਂਸ਼ੂ ਨੂੰ ਕਿਹਾ, ਤੈਨੂੰ ਕਿੰਨੇ ਵਾਰੀ ਸਮਝਾਇਆ ਕਿ ਬਾਹਰ ਦਾ ਖਾਣਾ ਨਾ ਖਾਇਆ ਕਰ। ਡਾਕਟਰ ਨੇ ਸੰਤੁਲਿਤ ਭੋਜਨ ਬਾਰੇ ਕੀ ਦੱਸਿਆ? ਡਾਕਟਰ ਸਾਹਿਬ ਨੇ ਦੱਸਿਆ ਕਿ ਕਾਰਬੋਹਾਈਡਰੇਟਸ, ਚਰਬੀ, ਵਿਟਾਮਿਨ, ਪ੍ਰੋਟੀਨ, ਖਣਿਜ ਪਦਾਰਥ, ਪਾਣੀ ਆਦਿ ਸਾਰੇ ਭੋਜਨ ਦੇ ਮੁੱਖ ਤੱਤ ਹਨ। ਕਾਰਬੋਹਾਈਡਰੇਟਸ ਦੀਆਂ ਦੋ ਮੁੱਖ ਕਿਸਮਾਂ ਕਿਹੜੀਆਂ ਹਨ? ਸ਼ੂਗਰ ਤੇ ਸਟਾਰਚ। ਤਾਂ ਬੱਚਿਓ, ਆਪਣੀ ਸੰਤੁਲਿਤ ਖੁਰਾਕ ਦਾ ਹਫਤੇ ਦਾ ਮੀਨੂ ਅਸੀਂ ਨੇ ਬਣਾਉਣਾ ਹੈ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਸਾਰੇ ਹਫਤੇ ਦੇ ਵਿੱਚ ਅਸੀਂ ਸਵੇਰੇ, ਦੁਪਹਿਰੇ, ਸ਼ਾਮ ਨੂੰ ਕੀ ਖਾਣਾ ਅਤੇ ਤੁਸੀਂ ਆਪਣੇ ਆਪਣੇ ਹਿਸਾਬ ਦੇ ਨਾਲ ਕੀ ਖਾਂਦੇ ਹੋ, ਕੀ ਖਾਣਾ ਤੁਹਾਨੂੰ ਚਾਹੀਦਾ, ਉਹਦਾ ਮੀਨੂ। ਆਪਣੀ ਅਗਲੀ ਕਹਾਣੀ, ਗਣਿਤ ਦੀ ਕਾਪੀ। ਰੋਜ਼ ਵਾਂਗ ਮਾਂ ਨੇ ਦਲਜੀਤ ਨੂੰ ਬੁਲਾਇਆ। ਦਲਜੀਤ ਅਜੇ ਵੀ ਮੰਜੇ 'ਤੇ ਹੀ ਸੀ। ਅੱਜ ਉਸ ਦਾ ਸਕੂਲ ਜਾਣ ਦਾ ਮਨ ਨਹੀਂ ਸੀ। ਤਦ ਹੀ ਮਾਂ ਨੇ ਬੱਸ ਦੇ ਹਾਰਨ ਦੀ ਆਵਾਜ਼ ਸੁਣੀ। ਮਾਂ ਨੇ ਉੱਚੀ ਆਵਾਜ਼ ਵਿੱਚ ਕਿਹਾ, "ਦਲਜੀਤ, ਕੀ ਤੂੰ ਅੱਜ ਸਕੂਲ ਨਹੀਂ ਜਾਣਾ?" ਦਲਜੀਤ ਨੇ ਬਿਸਤਰੇ 'ਤੇ ਪਏ ਪਏ ਹੀ ਕਿਹਾ, "ਮਾਂ, ਅੱਜ ਮੇਰਾ ਸਕੂਲ ਜਾਣ ਨੂੰ ਮਨ ਨਹੀਂ ਹੈ।" ਇਸ ਤੋਂ ਪਹਿਲਾਂ ਕਿ ਮਾਂ ਕੋਈ ਹੋਰ ਸਵਾਲ ਪੁੱਛਦੀ, ਸਕੂਲ ਬੱਸ ਪਹਿਲਾਂ ਹੀ ਦੋ ਵਾਰੀ ਹਾਰਨ ਵਜਾ ਕੇ ਜਾ ਚੁੱਕੀ ਸੀ। ਕਰੀਬ 2 ਘੰਟੇ ਬਾਅਦ ਜਦੋਂ ਦਲਜੀਤ ਸੌਂ ਕੇ ਉੱਠੀ ਤਾਂ ਉਹ ਬਹੁਤ ਉਦਾਸ ਸੀ। ਮਾਂ ਉਸ ਕੋਲ ਗਈ, ਪਰ ਦਲਜੀਤ ਅੱਖਾਂ ਬੰਦ ਕਰਕੇ ਪਈ ਰਹੀ। ਕੁਝ ਦੇਰ ਬਾਅਦ ਉਸ ਨੇ ਕਿਸੇ ਨਾਲ ਵੀ ਗੱਲ ਨਾ ਕੀਤੀ। ਮਾਂ ਨੇ ਦਲਜੀਤ ਨੂੰ ਸਵੇਰ ਦਾ ਭੋਜਨ ਕਰਨ ਲਈ ਕਿਹਾ, ਪਰ ਉਸ ਨੇ ਕੋਈ ਜਵਾਬ ਨਹੀਂ ਦਿੱਤਾ। ਸਵੇਰ ਤੋਂ ਦੁਪਹਿਰ ਹੋ ਗਈ। ਇਸ ਵਾਰ ਮਾਂ ਨੇ ਦਲਜੀਤ ਨੂੰ ਕਿਹਾ, "ਤੂੰ ਸਕੂਲ ਤਾਂ ਨਹੀਂ ਗਈ, ਘੱਟੋ ਘੱਟ ਆਪਣਾ ਹੋਮਵਰਕ ਤਾਂ ਪੂਰਾ ਕਰ ਲੈ।" ਦਲਜੀਤ ਚੁੱਪ ਰਹੀ, ਜਿਵੇਂ ਉਸ ਨੇ ਕੁਝ ਸੁਣਿਆ ਹੀ ਨਾ ਹੋਵੇ। ਚੁੱਪਚਾਪ ਆਪਣੇ ਕਮਰੇ ਵਿੱਚ ਜਾ ਕੇ ਉਸਨੇ ਆਪਣਾ ਬੈਗ ਖੋਲ੍ਹਿਆ। ਬੈਗ ਵਿੱਚੋਂ ਗਣਿਤ ਦੀ ਕਾਪੀ ਕੱਢੀ, ਕੁਝ ਪੰਨੇ ਪਲਟੇ। ਇੱਕ ਪੰਨੇ 'ਤੇ ਇੱਕ ਸਟਾਰ ਬਣਿਆ ਹੋਇਆ ਸੀ, ਦੂਸਰੇ ਪੰਨੇ 'ਤੇ ਇੱਕ ਛੋਟਾ ਜਿਹਾ ਮੁਸਕਰਾਉਂਦਾ ਹੋਇਆ ਚਿਹਰਾ ਬਣਿਆ ਹੋਇਆ ਸੀ ਤੇ ਕੁਝ ਥਾਵਾਂ 'ਤੇ ਕੀਤੀਆਂ ਗਈਆਂ ਗਲਤੀਆਂ ਲਈ ਚੱਕਰ ਵੀ ਲਗਾਏ ਹੋਏ ਸਨ। ਕਾਪੀ ਦੇ ਆਖਰੀ ਪੰਨੇ 'ਤੇ ਨੀਲਮ ਮੈਡਮ ਦੇ ਹਸਤਾਖਰ ਸਨ। ਦਲਜੀਤ ਨੇ ਪਿਆਰ ਨਾਲ ਨੀਲਮ ਮੈਡਮ ਦੇ ਨਾਂ 'ਤੇ ਹੱਥ ਫੇਰਿਆ। ਅੱਜ ਤੋਂ ਉਸ ਦੀ ਸਭ ਤੋਂ ਪਿਆਰੀ ਅਧਿਆਪਕਾ ਉਸ ਨੂੰ ਸਕੂਲ ਵਿੱਚ ਨਹੀਂ ਦਿਸੇਗੀ। ਦਲਜੀਤ ਦੀ ਅੱਖ ਵਿੱਚੋਂ ਇੱਕ ਹੰਝੂ ਡਿੱਗਿਆ ਅਤੇ ਉਸ ਨੇ ਕਾਪੀ ਬੰਦ ਕਰ ਦਿੱਤੀ ਅਤੇ ਉਸ ਨੂੰ ਆਪਣੇ ਨਾਲ ਲਾ ਲਿਆ। ਆਪਣੀ ਗਣਿਤ ਦੀ ਕਾਪੀ। ਬੱਚਿਓ, ਕਹਾਣੀ ਪੂਰੀ ਹੁੰਦੀ ਹੈ। ਤਾਂ ਆਪਣਾ ਪਹਿਲਾ ਪ੍ਰਸ਼ਨ ਹੈ, ਮਾਂ ਨੇ ਦਲਜੀਤ ਨੂੰ ਆਵਾਜ਼ ਕਿਉਂ ਮਾਰੀ? ਮਾਂ ਨੇ ਦਲਜੀਤ ਨੂੰ ਇਸ ਲਈ ਆਵਾਜ਼ ਮਾਰੀ ਕਿ ਸਕੂਲ ਜਾਣ ਦਾ ਸਮਾਂ ਹੋ ਗਿਆ ਸੀਗਾ। ਗਣਿਤ ਦੀ ਕਾਪੀ ਨਾਲ ਦਲਜੀਤ ਨੇ ਕੀ ਕੀਤਾ? ਗਣਿਤ ਦੀ ਕਾਪੀ ਨੂੰ ਦਲਜੀਤ ਨੇ ਘੁੱਟ ਕੇ ਆਪਣੇ ਨਾਲ ਲਗਾ ਲਿਆ। ਤੀਸਰਾ ਪ੍ਰਸ਼ਨ, ਦਲਜੀਤ ਦੀ ਉਦਾਸੀ ਦਾ ਕੀ ਕਾਰਨ ਸੀ?
ਗਣਿਤ ਵਾਲੇ ਅਧਿਆਪਕ ਉਸ ਨੂੰ ਹੁਣ ਸਕੂਲ ਵਿੱਚ ਨਹੀਂ ਦਿਸਣਗੇ, ਇਸ ਕਰਕੇ ਉਹ ਉਦਾਸ ਸੀ। ਤੁਸੀਂ ਸਕੂਲ ਵਿੱਚ ਪੜ੍ਹਨ ਤੋਂ ਬਿਨਾਂ ਹੋਰ ਕੀ ਕੁਝ ਗਤੀਵਿਧੀਆਂ ਕਰਦੇ ਹੋ? ਅਸੀਂ ਸਕੂਲ ਵਿੱਚ ਖੇਡਦੇ ਹਾਂ, ਚਾਰਟ ਬਣਾਉਂਦੇ ਹਾਂ, ਸੱਭਿਆਚਾਰਕ ਗਤੀਵਿਧੀਆਂ ਕਰਦੇ ਹਾਂ, ਬੈਂਡ ਵਜਾਉਂਦੇ ਹਾਂ, ਕਸਰਤ ਕਰਦੇ ਹਾਂ ਅਤੇ ਹੋਰ ਬਹੁਤ ਸਾਰੇ ਕੰਮ ਕਰਦੇ ਹਾਂ। ਤੁਹਾਡੇ ਮਨਪਸੰਦ ਅਧਿਆਪਕ ਕੌਣ ਹਨ ਅਤੇ ਕਿਉਂ? ਮੇਰੇ ਮਨਪਸੰਦ ਅਧਿਆਪਕ ਨੀਲਮ ਮੈਡਮ ਹਨ, ਕਿਉਂਕਿ ਉਹ ਸਾਨੂੰ ਬਹੁਤ ਪਿਆਰ ਨਾਲ ਪੜ੍ਹਾਉਂਦੇ ਹਨ। ਬੱਚਿਓ, ਆਪਣੀਆਂ ਅੱਜ ਦੀਆਂ ਕਹਾਣੀਆਂ ਖਤਮ ਹੋ ਗਈਆਂ ਅਤੇ ਹਾਲੇ 8 ਕਹਾਣੀਆਂ ਆਪਾਂ ਨੇ ਹੋਰ ਪੜ੍ਹਨੀਆਂ, ਉਹ ਅਗਲੀ ਵੀਡੀਓ 'ਚ ਪੜ੍ਹਾਂਗੇ। ਇਹ ਵੀਡੀਓ ਕਾਫੀ ਲੰਬੀ ਹੋ ਗਈ ਹੈ। ਜੇ ਤੁਹਾਨੂੰ ਮੇਰੀਆਂ ਕਹਾਣੀਆਂ ਪਸੰਦ ਆਉਂਦੀਆਂ